To Jaganveer with a lots of love. God bless you. Stay strong. Eat well. Study hard and dance. Love you, Salman Khan.
ਕਰ ਰਹੇ ਨੇ।
ਤੇ ਜਦੋਂ ਜਗਨਵੀਰ ਘਰ ਪਹੁੰਚੇ salman khan ਦੇ, ਕਿਵੇਂ ਉਹਨਾਂ ਨੇ welcome ਕੀਤਾ ਤੇ ਕੀ ਕੁਝ ਕੀਤਾ ਸੀ ਉਸ ਦੌਰਾਨ ਘਰ ਦੇ ਵਿੱਚ?
वो हमको नीचे ले नीचे सी ऑफ करने आए थे, well सी ऑफ करो, welcome करने आए थे।
welcome
उन्होंने कहा था आओ अंदर, ऊपर जाना है कि नीचे गार्डन में बैठना है।
तो वो इतनी एक्साइटमेंट वाला जगन के लिए आंसर था ना, ये खड़े के बोलते देखा, सिर्फ सलमान सर समझ चुके हैं कि मैं मोटा नहीं, मेरी हड्डियों का भार है। तो वो बड़ा खुश हो गया इस मामले ਨੂੰ ਲੈ ਕੇ ਕਿ ਸਰ ਨੇ ਮੈਨੂੰ ਮੋਟਾ ਨਹੀਂ ਕਿਹਾ।
कीमो होती है, मैं कहता था आप अगर इसको लोगे पेट्रोल जैसा है, आप इसको लोगे तो आप फ्लाई करोगे।
ਸੋ ਥਰਟੀਥ ਸਪਟੈਂਬਰ ਦੋ ਹਜ਼ਾਰ ਅਠਾਰਾਂ ਨੂੰ ਜਦ ਜਗਨਵੀਰ ਅਚਾਨਕ ਹੀ ਇਹਦੀ ਵਿਜ਼ਨ ਖਤਮ ਹੋ ਜਾਂਦੀ ਹੈ, ਉੱਥੇ ਹੀ ਸਾਰਾ ਇਹਦਾ ਟ੍ਰੀਟਮੈਂਟ ਹੋਇਆ ਤਾਂ ਪਤਾ ਲੱਗਿਆ ਕਿ ਇਹਨੂੰ ਬਰਕਿਟਸ ਲਿੰਫੋਮਾ ਹੈਗਾ ਕੈਂਸਰ, ਜੋ ਕਿ ਇਹ ਫੋਰਥ ਸਟੇਜ 'ਚ ਸਫਰ ਕਰ ਰਿਹਾ ਸੀ। ਔਰ ਉਹ ਟਿਊਮਰ ਇਹਦੇ ਮੱਥੇ ਤੇ ਇਹ ਵਾਲੀ ਜਗ੍ਹਾ ਤੇ ਸੀ, ਉਹ ਪੰਜ ਰੁਪਏ ਦੇ ਸਿੱਕੇ ਦੇ ਜਿੰਨਾ ਉਹ ਸੀ, ਜਿਹਨੇ ਕਿ ਉਹਨੂੰ ਕੰਪਰੈਸ ਉਹਦੀ ਆਪਟੀਕਲ ਨਰਵਸ ਨੂੰ ਕਰਕੇ ਡੈਮੇਜ।
ਨਮਸਕਾਰ, Punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਤੁਹਾਨੂੰ ਇੱਕ ਜ਼ਿੰਦਾ ਦਿਲ ਨਿੱਕੇ ਸਰਦਾਰ ਜੀ ਨਾਲ ਮਿਲਾਵਾਂਗੇ, ਜਿਸ ਦੀ ਉਮਰ ਬੇਸ਼ੱਕ ਨੌਂ ਸਾਲ ਹੈ ਪਰ ਹੌਸਲਾ ਬੜਾ ਬੁਲੰਦ ਹੈ। ਵਾਹਿਗੁਰੂ ਤੇ ਬੜੀ ਆਸਥਾ ਹੈ ਤੇ ਉਸਨੇ ਇੱਕ ਜ਼ਿੰਦਗੀ ਦੀ ਸਭ ਤੋਂ ਔਖੀ ਜੰਗ ਜਿੱਤੀ ਹੈ। ਜੀ ਹਾਂ, ਕੈਂਸਰ ਨੂੰ ਮਾਤ ਦਿੱਤੀ ਹੈ। ਸਾਡੇ ਨਾਲ ਜਗਨਵੀਰ ਮੌਜੂਦ ਹੈ, ਜਿਸ ਨੂੰ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਕੈਂਸਰ ਦਾ ਪਤਾ ਲੱਗਦਾ ਹੈ ਅਤੇ ਹੁਣ ਉਹ ਬਿਲਕੁਲ ਤੰਦਰੁਸਤ ਹੈ, ਪਰਿਵਾਰ ਦੇ ਵਿੱਚ ਬੈਠਾ ਹੈ। ਜਗਨਵੀਰ, ਕਿਵੇਂ ਹੈ ਹੁਣ ਤੂੰ?
ਹੁਣ ਮੈਂ ਠੀਕ ਹਾਂ।
ਹਾਂ, ਕਿਵੇਂ ਇਹ ਇੰਨਾ ਹੌਸਲਾ ਆਇਆ ਤੇਰੇ ਵਿੱਚ ਤੇ ਕੈਂਸਰ ਨੂੰ ਮਾਤ ਦਿੱਤੀ ਹੈ ਤੇ ਹੁਣ ਖੁਸ਼ਹਾਲ ਜ਼ਿੰਦਗੀ ਜੀ ਰਿਹਾ, ਕਿਵੇਂ ਇਹ ਸਭ ਫੇਸ ਕੀਤਾ ਤੂੰ?
ਵਾਹਿਗੁਰੂ ਵੱਡਾ ਹੈ, ਵਾਹਿਗੁਰੂ ਤੇ ਵੱਡਾ ਡਰ ਨਹੀਂ ਹੈਗਾ, ਨਾ ਕੈਂਸਰ ਹੈਗਾ।
ਹਾਂ, ਤੇ ਹੁਣ ਜੇ ਜਦੋਂ ਉੱਥੇ ਤੇਰੀ ਕੀਮੋਥੈਰੇਪੀ ਹੁੰਦੀ ਸੀ ਹਸਪੀਟਲ ਦੇ ਵਿੱਚ, ਕਿਵੇਂ ਉਸ ਸਮੇਂ ਤੂੰ ਉਸ ਚੁਣੌਤੀਆਂ ਨੂੰ ਸਿਹਾ ਤੇ ਬਾਕੀ ਬੱਚੇ ਹੁੰਦੇ ਸੀ ਉਹਨਾਂ ਦਾ ਕਿਵੇਂ ਤੂੰ ਦਿਲ ਲਗਾਈ ਰੱਖਦਾ ਹੁੰਦਾ ਸੀਗਾ?
मैं उस टाइम गाने गाता था, डांस करता था। जब मेरी C L A left hand से कीमो चलती थी तब।
ਮੈਂ ਸੁਣਿਆ ਤੂੰ ਉਹ ਵੀ ਕਹਿੰਦਾ ਹੁੰਦਾ ਸੀ ਬੱਚਿਆਂ ਨੂੰ ਵੀ ਹਾਂ ਡਰੋ ਨਾ, ਇਹ ਜਿਹੜੀ ਡੋਜ਼ ਦਿੱਤੀ ਜਾ ਰਹੀ ਹੈ ਇਹ ਸਟਰੋਂਗ ਡੋਜ਼ ਦਿੱਤੀ ਜਾ ਰਹੀ ਹੈ ਤੇ ਇਸ ਦੇ ਨਾਲ ਤੁਸੀਂ ਫਲਾਈ ਕਰੋਗੇ। ਉਹ ਉਹ ਕੀ ਕਿੱਸਾ ਸੀਗਾ?
और जैसे कि ਅਸੀਂ ਇੱਕ ਦਵਾਈ ਲੈਂਦੇ।
ਹਾਂ, hindi ਚ ਗੱਲ ਕਰ ਲੈ, ਕੋਈ ਗੱਲ।
वो एक दवाई लाते, कौन सी होती है यार?
ਕੀਮੋ होती थी, बोलते।
कीमो।
कीमो कीमो होती है। मैं कहता था आप अगर इसको लोगे पेट्रोल जैसा है, आप इसको लोगे तो आप फ्लाई करोगे।
ਹੂੰ
तो मेरी बात पे यकीन भी कर जाते थे।
ਸੋ ਵਾਕਈ ਬੜਾ ਬੁਲੰਦ ਹੈਗਾ ਹੌਸਲਾ ਤੁਹਾਡੇ ਬੱਚੇ ਦਾ। ਕਿਵੇਂ ਉਹ ਸਾਰਾ ਇਨਸੀਡੈਂਟ ਹੋਇਆ, ਕਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹਨੂੰ ਕੈਂਸਰ ਹੈਗਾ?
ਸੋ ਥਰਟੀਥ ਸਪਟੈਂਬਰ ਦੋ ਹਜ਼ਾਰ ਅਠਾਰਾਂ ਨੂੰ ਜਦ ਜਗਨਵੀਰ ਅਚਾਨਕ ਹੀ ਇਹਦੀ ਵਿਜ਼ਨ ਖਤਮ ਹੋ ਜਾਂਦੀ ਹੈ, ਤੇ ਸਾਨੂੰ ਉਸ ਵੇਲੇ ਅਹਿਸਾਸ ਹੁੰਦਾ ਹੈ ਕਿ ਕੁਝ ਵੱਡੀ ਚੀਜ਼ ਨੂੰ ਇਹ ਸਫਰ ਕਰ ਰਿਹਾ ਹੈ, ਜਿਹਨੂੰ ਦੇਖਦੇ ਹੋਏ ਅਸੀਂ ਇਹਨੂੰ ਰਾਤੋਂ ਰਾਤ ਮੁੰਬਈ ਟਾਟਾ ਹਸਪੀਟਲ ਲੈ ਗਏ। ਉੱਥੇ ਇਹਦੀ ਕੀਮੋਜ਼ ਹੋਈਆਂ, ਰੇਡੀਏਸ਼ਨਸ ਹੋਈਆਂ ਤੇ ਉੱਥੇ ਹੀ ਸਾਰਾ ਇਹਦਾ ਟਰੀਟਮੈਂਟ ਹੋਇਆ ਤੇ ਪਤਾ ਲੱਗਿਆ ਕਿ ਇਹਨੂੰ ਬਰਕਿਟਸ ਲਿੰਫੋਮਾ ਹੈਗਾ ਕੈਂਸਰ, ਜੋ ਕਿ ਇਹ ਫੋਰਥ ਸਟੇਜ 'ਚ ਸਫਰ ਕਰ ਰਿਹਾ ਸੀ।
ਤੇ ਫਿਰ ਤੁਸੀਂ ਉੱਥੇ ਲੈ ਕੇ ਗਏ, ਤੁਹਾਨੂੰ ਇਹ ਸਭ ਕੁਝ ਪਤਾ ਬੋ- ਮੁੰਬਈ ਜਾਣ ਤੋਂ ਬਾਅਦ ਲੱਗਿਆ ਜਾਂ ਇੱਥੇ ਲੁਧਿਆਣੇ 'ਚ ਪਹਿਲਾਂ ਟ੍ਰੀਟਮੈਂਟ ਕਰਵਾਇਆ ਤੁਸੀਂ ਇਹਦਾ?
ਸਰ, ਇੱਥੇ ਸਾਨੂੰ ਕਿਸੇ ਹਸਪੀਟਲ ਦੇ ਥਰੂ ਇੰਨਾ ਪਤਾ ਲੱਗ ਗਿਆ ਸੀ ਕਿ ਇਹਨੂੰ ਕੋਈ ਟਿਊਮਰ ਵਰਗੀ ਚੀਜ਼ ਹੈ, ਮਗਰ ਇੰਨੀ ਵੱਡੀ ਚੀਜ਼ ਨੋਨ ਐਜ਼ ਕੈਂਸਰ ਵਾਲੀ ਚੀਜ਼ ਹੋਏਗੀ, ਇਹ ਸਾਨੂੰ ਅਹਿਸਾਸ ਨਹੀਂ ਸੀ। ਔਰ ਉਹ ਟਿਊਮਰ ਇਹਦੇ ਮੱਥੇ ਤੇ ਇਹ ਵਾਲੀ ਜਗ੍ਹਾ ਤੇ ਸੀ, ਉਹ ਪੰਜ ਰੁਪਏ ਦੇ ਸਿੱਕੇ ਦੇ ਜਿੰਨਾ ਉਹ ਸੀ, ਜਿਹਨੇ ਕਿ ਉਹਨੂੰ ਕੰਪਰੈਸ ਉਹਦੀ ਆਪਟੀਕਲ ਨਰਵਸ ਨੂੰ ਕਰਕੇ ਡੈਮੇਜ ਕਰਤਾ ਸੀ।
ਯਾਨੀ ਕਿ ਬਚਪਨ ਤੋਂ ਨਹੀਂ ਸੀ, ਜਿਵੇਂ ਜਦੋਂ ਬ- ਜਨਮ ਹੋਇਆ ਸੀ ਉਸ ਸਮੇਂ ਬਿਲਕੁਲ ਠੀਕ ਸੀਗਾ, ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਜਾ ਕੇ ਤੁਹਾਨੂੰ ਪਤਾ ਲੱਗਦਾ, ਪਰ ਇਸ ਦੌਰਾਨ ਕੁਝ ਤੁਹਾਨੂੰ ਅਜਿਹੇ ਸਿੰਪਟਮਸ ਨਜ਼ਰ ਆਏ ਸੀ, ਕੁਝ ਇਸ ਤਰ੍ਹਾਂ ਦਾ ਵੀ ਹੋ ਸਕਦਾ?
ਨਹੀਂ ਸਰ, ਜਨਮ ਦੇ ਵੇਲੇ ਤਾਂ ਇਹ ਚਾਰ ਸਾਲ ਦਾ ਬਹੁਤ ਹੀ ਹੈਲਦੀ ਬੇਬੀ ਪੈਦਾ ਹੋਇਆ ਸੀ ਤੇ ਸਾਰੇ ਡਾਕਟਰਸ ਨੇ ਇਹਨੂੰ ਬਲਕਿ ਹੈਲਦੀਐਸਟ ਬੇਬੀ ਦਾ ਅਵਾਰਡ ਮਿਲਿਆ ਸੀ ਇਹਨੂੰ ਹਸਪਤਾਲ ਦੇ ਵੱਲੋਂ। ਤੇ ਇਹ ਅ, ਬਹੁਤ ਜਿਹਨੂੰ ਆਪਾਂ ਕਹਿੰਦੇ ਆ ਸਮਾਰਟ ਬੱਚਾ, ਐਜੂਕੇਸ਼ਨ ਵਾਈਜ਼ ਵੀ, ਹਰ ਵਾਈਜ਼ ਉਹ ਚੀਜ਼ ਸੀ।
ਤੇ ਉਸ ਤੋਂ ਬਾਅਦ ਜਦੋਂ ਸਾਢੇ ਤਿੰਨ ਸਾਲ ਦੀ ਉਮਰ ਹੁੰਦੀ ਹੈ ਤੇ ਹੌਲੀ ਹੌਲੀ ਇਹ 'ਚ ਚੇਂਜ ਆਉਣਾ ਸ਼ੁਰੂ ਹੁੰਦਾ। ਫਿਰ ਜਦੋਂ ਤੁਸੀਂ ਇਹਨੂੰ ਟੈਸਟ ਕਰਵਾਇਆ ਬੰਬੇ ਜਾ ਕੇ, ਤੇ ਕਿਹੜੇ ਹਸਪੀਟਲ ਦੇ ਵਿੱਚ ਟ੍ਰੀਟਮੈਂਟ ਚੱਲਿਆ, ਕਿੰਨਾ ਸਮਾਂ ਚੱਲਿਆ?
ਸਰ, ਪਹਿਲਾਂ ਬੰਬੇ ਜਦੋਂ ਲੈ ਕੇ ਗਏ ਤੇ ਬੰਬੇ ਹਸਪੀਟਲ ਹੈ, ਉੱਥੇ ਇਹਦੀ ਬਾਇਓਪਸੀ ਹੋਈ ਸੀ, ਜਿੱਥੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਹੜਾ ਟਾਈਪ ਦਾ ਕੈਂਸਰ ਹੈ ਤੇ ਕਿਹੜੀ ਸਟੇਜ ਹੈ। ਉਸ ਤੋਂ ਬਾਅਦ ਇਹਨੂੰ ਟਾਟਾ ਹਸਪੀਟਲ ਲੈ ਗਏ। ਟਾਟਾ ਹਸਪੀਟਲ 'ਚ ਜਾ ਕੇ ਇਹਦੀ ਕੀਮੋਜ਼ ਔਰ ਰੇਡੀਏਸ਼ਨਸ ਹੋਈਆਂ ਨੇ ਤੇ ਉਹਨਾਂ ਦਾ ਪੂਰਾ ਸਹਿਯੋਗ ਰਿਹਾ ਇਸ ਬੱਚੇ ਨੂੰ ਪੂਰਾ ਠੀਕ ਕਰਨ ਲਈ।
ਅਸੀਂ ਸੁਣਿਆ ਜਗਨਵੀਰ salman khan ਦਾ ਬੜਾ ਫੈਨ ਰਿਹਾ ਹੈਗਾ, ਕੀ ਉਹਦੇ ਵਿੱਚ ਖਾਸ ਨਜ਼ਰ ਆਇਆ ਤੇ ਕਿਹੜੀ ਕਿਹੜੀ ਮੂਵੀਜ਼ ਦੇਖੀ ਹੋਈ salman khan ਦੀ?
salman ਸਰ की मैंने टाइगर जिंदा और ट्यूबलाइट, बजरंगी भाईजान और साथ में की एक पिक्चर अंतिम और अभी टाइगर थ्री भी मैंने अभी देख ली है।
ਜਿਵੇਂ ਕਿ ਬਚਪਨ ਤੋਂ ਹੀ ਇਹ ਮੂਵੀਜ਼ ਦੇਖਦਾ ਹੁੰਦਾ ਸੀ ਤੇ ਕਹਿੰਦਾ ਹੁੰਦਾ ਸੀ ਮੈਂ salman khan ਨੂੰ ਮਿਲਣਾ, ਸੋ ਇੱਕ ਕੁਦਰਤ ਦੇ ਵੱਲੋਂ ਕਹਿ ਸਕਦੇ ਹਾਂ ਕਿ ਇਹਨੂੰ ਚਾਂਸ ਮਿਲਿਆ ਕਿ ਜਦੋਂ ਇਹਦਾ ਟ੍ਰੀਟਮੈਂਟ ਚੱਲਦਾ ਸੀ ਉੱਥੇ ਮੁੰਬਈ ਦੇ ਵਿੱਚ, ਤਾਂ salman khan ਤੈਨੂੰ ਮਿਲਣ ਵੀ ਆਏ ਸੀਗੇ?
हाँ जी।
ਹਮ, ਫਿਰ ਕਿਵੇਂ ਪਹਿਚਾਣਿਆ ਸੀ ਉਦੋਂ?
ਉਦੋਂ ਮੈਂਨੇ ਉਹਨਾਂ ਦੇ ਬਾਈਸੈਪਸ ਤੇ ਬ੍ਰੇਸਲੇਟ ਟੱਚ ਕਰਕੇ ਪਹਿਚਾਨਿਆ ਸੀ।
ਤੇ ਜਦੋਂ ਅਚਾਨਕ ਜਿਸ ਬੈੱਡ ਦੇ ਉੱਪਰ ਤੂੰ ਪਿਆ ਹੁੰਦਾ, ਉੱਥੇ ਆ ਕੇ salman khan ਖੜੇ ਹੁੰਦੇ, ਉਸ ਸਮੇਂ ਕੀ ਮਹਿਸੂਸ ਕੀਤਾ, ਕੀ ਫੀਲ ਆਈ ਸੀ ਉਦੋਂ?
उस टाइम मेरे को फील आई थी कि मैंने सर नहीं कोई और टाटा हॉस्पिटल के कोई है, क्योंकि वहाँ पे उस टाइम हमेशा मुझे बहुत मजाक करते थे।
ਹੂੰ ਤੇ ਅਸੀਂ ਸੁਣਿਆ ਵੀ ਉਹਨਾਂ ਨੇ ਆਟੋਗ੍ਰਾਫ ਵੀ ਦਿੱਤਾ, ਉਹਨਾਂ ਦੇ ਘਰ ਵੀ ਗਏ ਸੀ ਮਿਲਣ ਵਾਸਤੇ?
ਹਾਂਜੀ, ਉਹਨਾਂ ਦੇ ਘਰ ਗਏ ਸੀ, ਉਹਨਾਂ ਦਾ ਬੰਗਲੋ ਤੇ ਆਟੋਗ੍ਰਾਫ ਇਹਦੇ ਉੱਤੇ ਦਿੱਤਾ ਹੈ।
ਹੂੰ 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 ਸੋ ਦੇਖ ਸਕਦੇ ਹੋ ਕਿ ਇਹ ਜਿਹੜਾ ਹੈਂਕੀ ਹੈਗਾ ਜਿਸ ਦੇ ਉੱਪਰ ਲਿਖਿਆ ਹੋਇਆ "To Jaganveer with a lots of love, God bless you, stay strong, eat well, Study hard and dance, love you Salman Khan.
Dance, love Salman.
So ਬਾਕੀ ਜਦੋਂ ਫਸਟ ਟਾਈਮ salman khan ਇਹਨੂੰ ਮਿਲਣ ਆਉਂਦੇ ਨੇ ਹਸਪੀਟਲ, ਤੇ ਉਸ ਸਮੇਂ ਇਹ ਟੱਚ ਕਰਕੇ ਉਹਨਾਂ ਨੂੰ ਪਹਿਚਾਣਦਾ ਹੈ, ਪਰ ਉਦੋਂ ਉਹਨਾਂ ਨੇ ਇੱਕ ਜੋ ਅਲਫਾਜ਼ ਕਹੇ ਸੀ, ਉਹ ਇੱਕ ਵਾਰ ਕੀ ਦੱਸਿਓ ਕੀ ਹੈਗੇ ਨੇ?
ਸਰ, salman sir ਨੇ ਕਿਹਾ ਸੀ ਕਿ मैं तेरी ख्वाहिश पूरी करने आया था जग्गू, अब तो तू खुश है कि तू मेरे से मिल लिया।
ਹੂੰ
ਤੇ ਇਹਦੇ ਵਰਡਿੰਗ ਸੀ, ख्वाहिश अधूरी रह गई, तमन्ना थी देखने की, वो देख नहीं पाया।
ਹੂੰ
ਤੇ ਉਹ ਚੀਜ਼ ਸਰ ਨੂੰ ਬਹੁਤ ਟੱਚ ਕਰ ਗਈ ਸੀ।
ਹੂੰ
ਤੇ ਸਰ ਨੇ ਉਸ ਵੇਲੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਸੀ ਤੇ ਕਹਿੰਦਾ, अल्लाह ने चाहा तो तू एक दिन मुझे देखेगा भी, और ये मर्द की ज़ुबान है कि मैं तेरे को दोबारा ज़िंदगी में तब मिलूंगा जब तू मेरे को देख सकेगा।
ਤੇ ਉਸ ਮੂਮੈਂਟ ਤੋਂ ਬਾਅਦ ਕਿੰਨੇ ਸਮੇਂ ਬਾਅਦ ਫਿਰ ਇਹ ਦੁਬਾਰਾ ਜਦੋਂ ਜਗਨਵੀਰ ਠੀਕ ਹੋਇਆ ਤੇ ਉਹਨਾਂ ਨੂੰ ਮਿਲਣ ਉਹਨਾਂ ਦੇ ਘਰ ਗਿਆ ਫਿਰ?
ਸੋ ਸਾਨੂੰ ਲੱਗਦਾ ਸੀ ਕਿ ਸਰ ਨੇ ਨਾ ਬੱਚੇ ਦਾ ਦਿਲ ਰੱਖਣ ਲਈ ਮਜ਼ਾਕ 'ਚ ਹੀ ਬੋਲਤਾ ਹੈ, ਤੇ ਮਗਰ ਸਾਨੂੰ ਇਹ ਨਹੀਂ ਪਤਾ ਸੀ ਕਿ ਸਰ ਆਪਣੇ ਸੈਕਟਰੀ ਦੇ ਥਰੂ ਵਿਚਕਾਰ ਵਿਚਕਾਰ ਟਾਟਾ ਹਸਪੀਟਲ 'ਚ ਪੁੱਛਦੇ ਰਹਿੰਦੇ ਨੇ ਕਿ ਜੋ ਸਰਦਾਰ ਬੱਚਾ ਪੰਜਾਬ ਸੇ ਆਇਆ ਥਾ, ਉਹ ਦੇਖਣਾ ਸ਼ੁਰੂ ਹੁਆ ਕਿ ਨਹੀਂ ਹੁਆ।
ਹੂੰ ਹੂੰ
ਫਿਰ ਅਸੀਂ ਹਰ ਸਾਲ ਫੋਲੋ ਅਪ ਲਈ ਜਾਂਦੇ ਸੀ, ਮਗਰ ਇਹ ਨਹੀਂ ਪਤਾ ਸੀ ਕਿ ਸਰ ਵੀ ਜਗਨ ਨੂੰ ਕੰਟੀਨਿਊਸਲੀ ਫੋਲੋ ਕਰ ਰਹੇ ਨੇ।
ਹੂੰ
ਜਦੋਂ ਸਰ ਨੂੰ ਪਤਾ ਲੱਗਿਆ ਇਸ ਵਾਰ ਦੋ ਹਜ਼ਾਰ ਤੇਈ 'ਚ ਕਿ ਜਗਨ ਫੇਰ ਆ ਰਿਹਾ ਔਰ ਇਹਦੀ ਵਿਜ਼ਨ ਕਾਫੀ ਹੱਦ ਤੱਕ ਇਹ ਵਾਪਸ ਆ ਚੁੱਕੀ ਹੈ, ਨਾਰਮਲ ਸਕੂਲ 'ਚ ਜਾਣਾ ਸ਼ੁਰੂ ਹੋ ਗਿਆ ਹੈ, ਤੇ ਫਸਟ ਦਸੰਬਰ ਨੂੰ ਸਾਨੂੰ ਕਾਲ ਆਇਆ ਕਿ ਸਰ ਨੇ ਆਪਣੇ ਬੰਗਲੋ 'ਚ ਸਾਨੂੰ ਬੁਲਾਇਆ ਹੈ ਮਿਲਣ ਲਈ।
ਹੂੰ ਹੂੰ ਹੂੰ
ਪਹਿਲਾਂ ਤਾਂ ਸਾਨੂੰ ਲੱਗਿਆ ਪ੍ਰੈਂਕ ਹੈ, ਸਾਡੇ ਨਾਲ ਕੋਈ ਕਰ ਰਿਹਾ, ਮਗਰ ਬਾਅਦ 'ਚ ਪਤਾ ਲੱਗਿਆ ਜਦੋਂ ਉਹਨਾਂ ਕਿਹਾ ਕਿ ਨਹੀਂ ਜੀ, ਸਰ ਦੀ ਗੱਡੀ ਤਿੰਨ ਵਜੇ ਤੁਹਾਨੂੰ ਲੈਣ ਆ ਜਾਏਗੀ ਤੇ ਸਰ ਤੁਹਾਡਾ ਬੇਸਬਰੀ ਨਾਲ ਜੱਗੂ ਤੋਂ ਮਿਲਣ ਲਈ ਇੰਤਜ਼ਾਰ ਕਰ ਰਹੇ ਨੇ।
ਜੀ। ਹੂੰ ਫਿਰ ਜਦੋਂ ਜਗਨਵੀਰ ਘਰ ਪਹੁੰਚੇ salman khan ਦੇ, ਕਿਵੇਂ ਉਹਨਾਂ ਨੇ welcome ਕੀਤਾ ਤੇ ਕੀ ਕੁਝ ਕੀਤਾ ਸੀ ਉਸ ਦੌਰਾਨ ਘਰ ਦੇ ਵਿੱਚ?
वो हमको नीचे ले नीचे सी ऑफ करने आए थे,
ਨਹੀਂ, welcome ਕਰਨੇ ਆਏ ਪਹਿਲੇ।
ਹੂੰ ਹੂੰ ਹੂੰ
वेल सी ऑफ करो, welcome करने आए थे। उन्होंने कहा था आओ अंदर, ऊपर जाना है कि नीचे गार्डन में बैठना है।
ਹੂੰ
मैंने कहा सर आपको जहाँ पसंद है।
ਹੂੰ
उन्होंने कहा नीचे बैठ जाते, ऊपर मैं बोर हो गया हूँ बैठ बैठ के फ्लैट में।
ਹੂੰ ਹੂੰ
तो सर और मैं नीचे बैठे, सर ने कहा कुछ खाना पीना है बोलो मंगवाऊँ।
ਹੂੰ
मैंने मैं उस टाइम घर से लंच करके आया था। मैंने कहा नो सर,
ਹੂੰ ਤੇ ਕੀ ਖਾਧਾ ਸੀ ਫਿਰ ਉੱਥੇ? ਕੁਝ ਨਹੀਂ ਖਾਧਾ ਉੱਥੇ ਜਾ ਕੇ?
नो।
ਕੁਝ ਵੀ ਨਹੀਂ ਖਾਧਾ, ਪਾਣੀ ਵੀ ਨਹੀਂ ਪੀਤਾ?
ਅੱਧਾ ਪੌਣਾ ਘੰਟਾ ਬੈਠਿਆ ਸਰ, ਸਰ ਦੀ ਥਾਈਜ਼ ਤੇ ਬੈਠਿਆ ਰਿਹਾ।
ਹੂੰ
ਤੇ ਬਲਕਿ ਮੈਂ ਮਜ਼ਾਕ ਨਾਲ ਕਿਹਾ ਕਿ ਸਰ इसको उठा लो, ये बहुत भारी है। ਤੇ ਸਰ ਨੇ ਕਹਿੰਦੇ, ਸਰ ਕਹਿੰਦੇ, नहीं मैम, इसका भार नहीं है, इसकी तो हड्डियां भारी हैं।
ਹੂੰ
तो वो इतनी एक्साइटमेंट वाला जगन के लिए आंसर था ना, ये खड़े होकर बोलते, देखा, सिर्फ salman sir समझ चुके हैं कि मैं मोटा नहीं, मेरी हड्डियों का भार है।
ਹਾਂ
तो ਬੜਾ ਖੁਸ਼ ਹੋ ਗਿਆ ਇਸ ਮਾਮਲੇ ਨੂੰ ਲੈ ਕੇ ਕਿ ਸਰ ਨੇ ਮੈਨੂੰ ਮੋਟਾ ਨਹੀਂ ਕਿਹਾ।
ਹੂੰ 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 ਜਦੋਂ ਬੱਚੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਪਰਿਵਾਰ ਦੇ ਉੱਪਰ ਬਹੁਤ ਉਹ ਜਿਹੜੇ ਪਲ ਹੁੰਦੇ ਨੇ ਭਾਰੀ ਹੁੰਦੇ ਨੇ। ਕਿਵੇਂ ਸਰਵਾਈਵ ਕੀਤਾ ਫਿਰ ਉਸ ਦੌਰਾਨ? ਪਰਿਵਾਰ ਦਾ ਪੂਰਾ ਸਾਥ ਰਿਹਾ?
ਪਰਿਵਾਰ ਦਾ ਸਰ ਪੂਰਾ ਸਾਥ ਰਿਹਾ, ਮਗਰ ਸੱਚਾਈ ਇਹ ਹੈ ਕਿ ਜਿਸ ਤਨ ਲਾਗੇ ਸੋਈ ਜਾਣੇ, ਕਿ ਝੇਲਿਆ ਤੇ ਸਿਰਫ ਜਗਨਵੀਰ ਸਿੰਘ ਨੇ।
ਹੂੰ ਹੂੰ ਜੀ।
ਮਗਰ ਇਹ ਹੈ ਕਿ ਜਦੋਂ ਕੋਈ ਨਾ ਕੋਈ ਉਮੀਦ, ਸਹਾਰਾ ਨਾਲ ਨਾਲ ਮਿਲਦੀ ਹੈ ਤੇ ਉਹ ਸਫ਼ਰ ਥੋੜ੍ਹਾ ਸੌਖਾ ਲੱਗਦਾ ਹੈਗਾ ਕਿ ਬੰਦਾ ਕੁਛ ਪਲਾਂ ਨੂੰ ਯਾਦ ਕਰਕੇ ਔਖੇ ਪਲ ਭੁੱਲ ਜਾਂਦਾ ਹੈ।
ਹੂੰ
ਮਗਰ ਸਿਰਫ ਜਗਨਵੀਰ ਦੀ ਜੇ ਬਿਮਾਰੀ ਸੀ, ਇਹਨੇ ਉਸ ਵੇਲੇ ਸਿਰਫ ਜਗਨਵੀਰ ਨੂੰ ਨਹੀਂ ਤੋੜਿਆ ਸੀ, ਸਾਰੀ ਪੂਰੀ ਫੈਮਿਲੀ ਨੂੰ ਝੰਜੋੜ ਕੇ ਰੱਖਤਾ ਸੀ ਉਸ ਵੇਲੇ ਵਾਸਤੇ।
ਹੂੰ ਤੇ ਹੁਣ ਜਗਨਵੀਰ ਬਿਲਕੁਲ ਤੰਦਰੁਸਤ ਹੈ, ਦਾਦੀ ਵੀ ਇਹਨਾਂ ਦੇ ਮੌਜੂਦ ਨੇ। ਦਾਦੀ ਜੀ, ਕੀ ਹੁਣ ਕਿਵੇਂ ਲੱਗ ਰਿਹਾ, ਪੋਤਾ ਬਿਲਕੁਲ ਤੰਦਰੁਸਤ ਹੈਗਾ, ਵਾਹਿਗੁਰੂ ਦੀ ਪੂਰੀ ਮਿਹਰ ਹੈ?
ਵਾਹਿਗੁਰੂ ਦੀ ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ, ਦੱਸ ਹੀ ਨਹੀਂ ਸਕਦੇ ਜੀ।
ਹਾਂਜੀ। ਹੂੰ ਹੂੰ
ਅਸੀਂ ਤਾਂ ਕਰਜ਼ਾ ਉਤਾਰ ਹੀ ਨਹੀਂ ਸਕਦੇ, ਇਤਨਾ ਸ਼ੁਕਰਾਨਾ। ਪਰ ਅਸਾਂ ਮੇਰਾ ਦਿਲ ਅਜੇ ਵੀ ਸੁਣ ਕੇ ਨਾ ਤੇ ਅੰਦਰੋਂ ਵੇ।
ਹੂੰ ਹੂੰ ਸੋ ਬਾਕੀ ਇਹ ਜਿਹੜੇ ਪਲ ਹੁੰਦੇ ਨੇ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਇਹ ਗੱਲ ਸੱਚਾਈ ਹੈ।
ਸੱਚੀ ਗੱਲ ਹੈ, ਇਹ ਸੱਚਾਈ ਹੈ, ਬਿਲਕੁਲ ਸੱਚਾਈ।
ਹਾਂ, ਹੁਣ ਜਦੋਂ ਦੇਖੋ ਜਗਨਵੀਰ ਜਿਸ ਨੇ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਕੈਂਸਰ ਦਾ ਪਤਾ ਲੱਗਦਾ ਹੈ ਤੇ ਅੱਖਾਂ ਦੀ ਰੋਸ਼ਨੀ ਬਿਲਕੁਲ ਜਿਹੜੀ ਹੈ ਚਲੇ ਜਾਂਦੀ ਹੈ, ਪਰ ਵਾਹਿਗੁਰੂ ਦੀ ਮਿਹਰ ਹੈ ਕਿ ਹੁਣ ਦੁਬਾਰਾ ਇਹ ਜਿਹੜਾ ਕਿ ਦੇਖ ਰਿਹਾ ਹੈ ਤੇ ਪਰਿਵਾਰ ਕਾਫੀ ਭਾਵੁਕ ਹੈਗਾ। ਸੋ ਕਹਿੰਦੇ ਨੇ ਕਿ ਹੌਸਲਾ ਬੁਲੰਦ ਹੋਵੇ ਤਾਂ ਹਰ ਮੰਜ਼ਿਲ ਸਰ ਕੀਤੀ ਜਾ ਸਕਦੀ ਹੈ, ਇਹ ਉਸੇ ਦੀ ਮਿਸਾਲ ਹੈਗੀ ਹੈ ਜਗਨਵੀਰ। ਸੋ ਪ੍ਰੋਬਲਮ ਜਿੰਨੀ ਮਰਜ਼ੀ ਵੱਡੀ ਹੋਵੇ, ਕਦੇ ਉਸ ਦੇ ਅੱਗੇ ਹਾਰ ਨਾ ਮੰਨੋ, ਪਰਮਾਤਮਾ ਤੇ ਭਰੋਸਾ ਰੱਖੋ, ਹਰੇਕ ਚੀਜ਼ ਆਸਾਨੀ ਦੇ ਨਾਲ ਮਿਲ ਸਕਦੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।